ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ DSR ਕੀਤੀ ਹੋਈ ਵੈਰਾਈਟੀ ਜਿਹੜੀ ਆਪਣੀ ਹੈ PR 131, ਉਹਦੇ ਵਿੱਚ ਆਪਾਂ ਲਾਸਟ ਯਾਨੀ ਦੂਜੀ ਸਪਰੇਅ ਕਰ ਰਹੇ ਹਾਂਗੇ। ਜਿਹੜੇ ਕਿਸਾਨ ਵੀਰ ਚੈਨਲ ਨੂੰ ਵੇਖ ਰਹੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜਿਹੜੀ ਤੁਸੀਂ ਇਹ ਵੈਰਾਈਟੀ ਦੇਖ ਰਹੇ ਹੋਵੋਗੇ, ਇਹ PR 131 DSR ਕੀਤੀ ਹੋਈ ਵੈਰਾਈਟੀ ਹੈ ਆਪਣੀ। ਤੇ ਜੇ ਆਪਾਂ ਗੱਲ ਕਰੀਏ ਫਿਲਹਾਲ ਇਹਦੇ ਦੇ ਵਿੱਚ ਕਿਸੇ ਵੀ ਕਿਸਮ ਦੀ ਉੱਲੀ ਦਾ ਅਟੈਕ ਜਾਂ ਪੱਤਾ ਲਵੇਟ ਸੁੰਡੀ ਜਾਂ ਆਪਾਂ ਲਾ ਲਈਏ ਕਾਲਾ ਤੇਲਾ ਜਾਂ ਚਿੱਟਾ ਤੇਲੇ ਦੇ ਵਿੱਚ, ਇਹਦੇ ਵਿੱਚ ਹਜੇ ਤੱਕ ਕਿਸੇ ਵੀ ਝੋਨੇ ਦੇ ਵਿੱਚ ਇਸ ਸਾਲ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਤੁਸੀਂ ਵੇਖ ਰਹੇ ਹੋਵੋਗੇ ਵੀ ਇਹ ਜਿਹੜਾ ਇਹ ਆਪਣਾ ਨਸਾਰਾ ਹੈਗੀ PR 131 ਆਪਣੇ ਖੇਤ ਦੇ ਵਿੱਚ, ਉਹ ਵੀ ਹੈ ਜਿਹੜੀ ਇੱਕ ਸਾਰਤਾ ਨਾਲ ਹੀ ਸਾਰੇ ਖੇਤ ਦੇ ਵਿੱਚ ਆਪਣੇ ਨਿਸਰ ਰਹੀ ਹੈਗੀ। ਤੇ ਬਾਕੀ ਗੱਲ ਕਰੀਏ ਜੇ ਆਪਾਂ, ਕਈ ਕਹਿ ਦਿੰਦੇ ਨੇਗੇ ਵੀ PR 131 ਹੈ ਜਿਹੜੀ, ਉਹ ਕਿਤੇ ਨਿਸਰ ਗਈ, ਕਿਤੇ ਵੱਧ ਨਿਸਰ ਗਈ। ਇਹਦੀ ਵੀ ਜ਼ਿਆਦਾ ਆਪਣਾ ਕਿਸਾਨ ਵੀਰ ਕਹਿੰਦੇ ਨੇਗੇ। ਕਈ ਤਾਂ ਕਹਿ ਦਿੰਦੇ ਨੇ ਵੀ ਇਹਦੇ 'ਚ ਗੁਣ ਹੈਗਾ ਵੀ ਜਿਹੜਾ ਇਹ ਜਿਹੜੀ ਵੈਰਾਈਟੀ ਹੈਗੀ ਵੀ ਕਿਤੋਂ ਜ਼ਿਆਦਾ ਨਿਸਰਦੀ ਹੈ, ਕਿਤੋਂ ਘੱਟ ਨਿਸਰਦੀ ਹੈ। ਕਿਸਾਨ ਭਰਾਵੋ, ਉਹ ਗੁਣ ਗਾਣ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ। ਜੇ ਆਪਾਂ ਦੇਖੀਏ ਵੀ ਜਿਹੜਾ ਬੂਟਾ ਪਹਿਲਾਂ ਗਰੋਥ ਕਰ ਗਿਆ, ਉਹ ਪਹਿਲਾਂ ਆਪਣਾ ਨਸਾਰਾ ਕਰ ਲੈਂਦਾ ਹੈਗਾ, ਤੇ ਜਿਹੜਾ ਪਿੱਛੋਂ ਸੰਭਲਿਆ ਹੈਗਾ, ਗਰੋਥ ਪਿੱਛੋਂ ਹੋਈ ਹੈਗੀ, ਉਹ ਬੂਟਾ ਜਿਹੜਾ ਪਿੱਛੋਂ ਨਸਾਰਾ ਕਰ ਲੈਂਦਾ। ਇਸ ਕਰਕੇ ਇਹ ਜਿਹੜੀ ਮਗਰ ਮੂਹਰੇ ਨਿਸਰਦੀ ਰਹਿੰਦੀ ਹੈਗੀ। ਬਾਕੀ ਜੇ ਆਪਾਂ ਗੱਲ ਕਰੀਏ ਵੀ ਇਹਦੀ ਆਖਰੀ ਸਪਰੇਅ ਦੀ, ਤਾਂ ਆਪਾਂ ਜਿਹੜੀ ਜਦੋਂ ਝੋਨਾ ਨਿਸਰ ਰਿਹਾ ਹੁੰਦਾ ਹੈਗਾ, ਪਿਛਲੇ ਸਾਲ ਵੀ ਤੇ ਇਸ ਸਾਲ ਵੀ, ਆਪਾਂ ਇਹਦੀ ਸਪਰੇਅ ਹੈ ਜਿਹੜੀ ਕਾਲੇ ਤੇਲੇ ਵਾਲੀ, ਜਿਵੇਂ ਚੈਸ ਹੈ ਜਾਂ ਆਪਾਂ ਅਵਤਾਰ ਹੈਗਜ਼ਾਕੋਨਾਜ਼ੋਲ ਤੇ ਜਨੇ ਪਲੱਸ, ਉਹਦਾ ਕੰਬੀਨੇਸ਼ਨ ਆਉਂਦਾ ਹੈਗਾ, ਆਪਾਂ ਉਹਦੀ ਵਰਤੋਂ ਇਸ ਵਾਰ ਕਰਾਂਗੇ। ਕਈ ਕਿਸਾਨ ਵੀਰ ਕਹਿਣਗੇ ਵੀ ਜਿਹੜਾ ਨਸਾਰੇ ਸਮੇਂ ਹੈ ਵੀ ਜਿਹੜੀ ਸਪਰੇਅ ਗਲਤ ਹੈਗੀ, ਉਹ ਕਰਨੀ ਨਹੀਂ ਚਾਹੀਦੀ। ਕਿਸਾਨ ਭਰਾਵੋ, ਪੰਪ ਜੇ ਉੱਚਾ ਕਰਕੇ ਆਪਾਂ ਰੱਖਾਂਗੇ ਉਹਦਾ ਪ੍ਰੈਸ਼ਰ, ਤਾਂ ਝੋਨੇ ਨੂੰ ਆਪਣੇ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਆਪਾਂ ਇਸ ਕਰਕੇ ਕਰ ਰਹੇ ਹਾਂਗੇ ਵੀ ਹਲੇ ਆਪਾਂ ਇਹਦੇ ਨਾਲ ਵਿੱਚ ਜਿਹੜੀ ਆਸਾਨੀ ਨਾਲ ਲੰਘਿਆ ਜਾ ਸਕਦਾ ਹੈਗਾ। ਜਦੋਂ ਆਪਣਾ ਝੋਨਾ ਪੱਕਣ ਲੱਗ ਗਿਆ, ਦੋਧਾ ਭਰ ਗਿਆ, ਮੁੰਜਰਾਂ ਹੇਠਾਂ ਨੂੰ ਝੁਕ ਗਈਆਂ, ਤਾਂ ਆਪਾਂ ਨੂੰ ਇਹਦੇ ਵਿੱਚ ਤੁਰਨ ਦੀ ਜਿਹੜੀ ਸਮੱਸਿਆ ਬਹੁਤ ਆਉਂਦੀ ਹੈ ਤੇ ਕਈ ਵਾਰੀ ਤਾਂ ਆਪਾਂ ਓਨਾ ਸਪਰੇਅ ਦਾ ਫਾਇਦਾ ਨਹੀਂ ਹੁੰਦਾ ਜਿੰਨਾ ਆਪਾਂ ਝੋਨਾ ਤੋੜ ਲੈਂਦੇ ਹੈਗੇ। ਬਾਕੀ ਕਿਸਾਨ ਭਰਾਵੋ, ਇੱਕ ਗੱਲ ਦਾ ਆਪਾਂ ਨੇ ਖਿਆਲ ਹੈ ਜਿਹੜਾ ਜ਼ਰੂਰ ਰੱਖਣਾ ਹੈਗਾ ਵੀ ਜਿਹੜੀ ਸਪਰੇਅ ਆ ਉਹ ਸਵੇਰ ਦੇ ਸਮੇਂ ਆਪਾਂ ਨੇ ਨਹੀਂ ਕਰਨੀ, ਕਿਉਂਕਿ ਸਵੇਰ ਦੇ ਸਮੇਂ ਆ ਜਿਹੜਾ ਉਹ ਦਾਣਾ ਬਣਨ ਦੀ ਪ੍ਰਕਿਰਿਆ 'ਚ ਸ਼ੁਰੂ ਹੁੰਦੀ ਹੈਗੀ। ਤੇ ਆਪਾਂ ਸਪਰੇਅ ਆ ਜਿਹੜੀ 12 ਵਜੇ ਤੋਂ ਬਾਅਦ ਤੇ ਸ਼ਾਮ ਤੱਕ ਜਦ ਮਰਜ਼ੀ ਕਰ ਸਕਦੇ ਆਂਗੇ। ਤੇ ਕਈ ਕਿਸਾਨ ਵੀਰ ਕਹਿੰਦੇ ਨੇ ਵਿੱਚ ਵੜਾਂਗੇ ਇਹਦਾ ਬੂਰ ਝੜ ਜੂਗਾ। ਕਿਸਾਨ ਭਰਾਵੋ, 12 ਵਜੇ ਤੋਂ ਬਾਅਦ ਇਹ ਦਾਣਾ ਪ੍ਰੋਪਰ ਜਿਹੜਾ ਇਹਨੇ ਬਣਾਉਣਾ ਹੁੰਦਾ ਉਹ ਬਣ ਜਾਂਦਾ ਹੈਗਾ, ਬੂਰ ਤੇ ਇਹਦਾ ਕੋਈ ਫਰਕ ਨਹੀਂ ਪੈਂਦਾ ਹੈਗਾ।
ਕਿਸਾਨ ਭਰਾਵੋ, ਜੇ ਆਪਾਂ ਦੇਖ ਰਹੇ ਹਾਂਗੇ, ਤਕਰੀਬਨ ਸਾਰੇ ਝੋਨੇ ਇਸ ਵਾਰ ਜਿਹੜੇ ਸਾਫ਼ ਆਪਾਂ ਨੂੰ ਦਿਖਾਈ ਦੇ ਰਹੇ ਨੇਗੇ, ਕਿਉਂਕਿ ਇਸ ਕਰਕੇ ਵੀ ਮੌਸਮ ਹੈ ਜਿਹੜਾ ਇਸ ਸਾਲ ਵਧੀਆ ਹੈਗਾ ਤੇ ਜਦੋਂ ਹੀ ਗਰਮੈਸ਼ ਹੁੰਦੀ ਹੈ, ਉਦੀ ਆਪਣਾ ਬੱਦਲ ਉੱਠ ਕੇ ਤਾਂ ਥੋੜ੍ਹੀ ਜਿਹੀ ਠੰਡ ਹੋ ਜਾਂਦੀ ਹੈਗੀ। ਕਿਸਾਨ ਵੀਰੋ, ਦੇਖੋ, ਕਰਨੀ ਸਪਰੇਅ ਨਾ ਕਰਨੀ ਉਹ ਤੁਹਾਡੀ ਮਰਜ਼ੀ ਹੈ, ਪਰ ਆਪਾਂ ਜੇ ਤੇਲੇ ਦੇ ਰੂਪ ਦੇ ਵਿੱਚ ਕਿਹੜੀਆਂ ਕਿਹੜੀਆਂ ਸਪਰੇਅ ਲੈ ਸਕਦੇ ਹਾਂ, ਜਿਵੇਂ ਚੈਸ ਲੈ ਸਕਦੇ ਆਂਗੇ, ਓਸੀਨ ਲੈ ਸਕਦੇ ਆਂਗੇ ਤੇ ਪੈਨਾਲੈਕਸ ਜਿਹੜੀ ਆਪਣੀ ਡੂ ਪਾਉਂਡ ਦੀ ਆਉਂਦੀ ਹੈ, ਉਹਦੀ ਵਰਤੋਂ ਕਰ ਸਕਦੇ ਆਂਗੇ। ਜੇ ਹੁਣ ਆਪਾਂ ਗੱਲ ਕਰੀਏ ਫੰਗੀਸਾਈਡ ਸਪਰੇਆਂ ਦੀ, ਤਾਂ ਐਮਿਸਟਾ ਟੌਪ ਲੈ ਸਕਦੇ ਆਂਗੇ, ਅਵਤਾਰ ਲੈ ਸਕਦੇ ਹਾਂ, ਨਟੀਵੋ ਲੈ ਸਕਦੇ ਆਂਗੇ ਤੇ ਆਪਾਂ ਪਲਸਰ ਵਾਲਾ ਸਾਲਟ ਉਹ ਵੀ ਲੈ ਸਕਦੇ ਹਾਂ, ਫੋਲੀਕਰ ਵੀ ਲੈ ਸਕਦੇ ਆਂਗੇ ਤੇ ਕਸਟੋਡੀਆ ਦੀ ਵਰਤੋਂ ਵੀ ਕਰ ਸਕਦੇ ਆਂਗੇ ਤੇ ਹੋਰ ਬਥੇਰੀਆਂ ਮਾਰਕੀਟ ਵਿੱਚ ਦਵਾਈਆਂ ਆਉਂਦੀਆਂ ਨੇਗੀਆਂ। ਜਾਣੀ ਕਿਸਾਨ ਭਰਾਵੋ, ਜਿਹੜੀ ਮੈਂ ਤੇਲੇ ਵਾਲੀਆਂ ਜਾਂ ਉੱਲੀ ਨਾਸ਼ਕ ਇਹ ਦਵਾਈਆਂ ਦੀ ਤਾਂ ਵੀਡੀਓ ਰਾਹੀਂ ਦੱਸਿਆ ਹੈਗਾ, ਇਹਨਾਂ ਵਿੱਚੋਂ ਕੋਈ ਇੱਕ ਲੈ ਕੇ ਆਪਾਂ ਉਹਦੀ ਵਰਤੋਂ ਕਰ ਸਕਦੇ ਆਂਗੇ। ਕਰਨੀ ਨਾ ਕਰਨੀ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ। ਬਾਕੀ ਤੁਸੀਂ ਵੇਖ ਰਹੇ ਹੋਵੋਗੇ, PR 131 ਜਿਹੜੀ ਵੈਰਾਈਟੀ ਆ ਆਪਣੀ, ਬਹੁਤ ਸੋਹਣੀ ਵੈਰਾਈਟੀ ਖੜੀ ਹੈਗੀ। ਤੇ ਜੇ ਆਪਾਂ ਗੱਲ ਕਰੀਏ ਤਾਂ 26 ਨੂੰ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਲੈਂਦੀ ਹੈਗੀ ਤੇ ਲੰਮਾ ਸਮਾਂ ਲੈਣ ਵਾਲੀ ਜਿਵੇਂ ਪੂਸਾ 44, ਡੋਗਰ ਪੂਸਾ, ਤੇ ਇਹਦੇ ਨਾਲੋਂ ਥੋੜ੍ਹਾ ਜਿਹਾ ਇਹ ਸਮਾਂ 10-15 ਕੁ ਦਿਨ ਘੱਟ ਲੈਂਦੀ ਹੈਗੀ। ਕਿਸਾਨ ਭਰਾਵੋ, ਜੇ ਤੁਸੀਂ ਕਰਨੀ ਚਾਹੁੰਦੇ ਹੋਗੇ ਤਾਂ ਜਿਵੇਂ ਤੇਲੇ ਵਾਲੀ ਜਾਂ ਉੱਲੀ ਵਾਲੀ ਦਵਾਈ ਇਹਦੀ ਖੇਤ ਦੇ ਵਿੱਚ ਵਰਤੋਂ ਕਰ ਸਕਦੇ ਹੋਗੇ। ਜੇ ਤੁਸੀਂ ਸੋਚ ਰਹੇ ਹੋ ਵੀ ਸੁੰਡੀ ਵਾਲੀ ਵੀ ਨਾਲ ਪਾ ਦਈਏ, ਕਿਸਾਨ ਭਰਾਵੋ, ਸੁੰਡੀ ਤਾਂ ਇਸ ਵਾਰ ਜਿਹੜੇ ਵੀਰ ਨੇ ਪਦਾਨ ਪਾਈ ਆ ਜਾਂ ਨਹੀਂ ਪਾਈ ਆ, ਸਪਰੇਅ ਕਰੀ ਆ ਜਾਂ ਨਹੀਂ ਕਰੀ, ਉਹਨਾਂ ਦੇ ਵੀ ਆਪਾਂ ਨੂੰ ਵੇਖਣ ਨੂੰ ਨਹੀਂ ਮਿਲੀ। ਜੇ ਆਪਾਂ ਗੋਭ ਵਾਲੀ ਸੁੰਡੀ ਦੀ ਗੱਲ ਕਰੀਏ, ਜੇ ਗੋਭ ਵਾਲੀ ਸੁੰਡੀ ਆਪਣੇ ਝੋਨੇ ਦੇ ਵਿੱਚ ਪਈ ਹੁੰਦੀ ਤਾਂ ਆਪਾਂ ਨੂੰ ਜਿਹੜੇ ਖਾਲੀ ਮੁੰਜਰਾਂ ਨੇਗੀਆਂ ਝੋਨੇ ਦੇ ਵਿੱਚ ਵਿਖਾਈ ਦੇਣ ਲੱਗ ਜਾਂਦੀਆਂ। ਇਸ ਵਾਰ ਜਿਹੜੀ ਗੋਭ ਵਾਲੀ ਸੁੰਡੀ ਤੇ ਪੱਤਾ ਲਵੇੜ ਸੁੰਡੀ ਦਾ ਜਿਹੜਾ ਬਹੁਤ ਹੀ ਘੱਟ ਆਪਾਂ ਨੂੰ ਨੁਕਸਾਨ ਵੇਖਣ ਨੂੰ ਮਿਲ ਰਿਹਾ ਹੈਗਾ। ਤੇ ਬਾਕੀ ਕਿਵੇਂ ਲੱਗੀ ਵੀਡੀਓ? ਸਤਿ ਸ੍ਰੀ ਅਕਾਲ, ਧੰਨਵਾਦ ਜੀ।